ਜਾਂ ਤਾਂ ਵਿਸਾਖੀ ਵਾਲੇ ਦਿਨ ਅੰਮ੍ਰਿਤ ਛਕਾਉਣ, ਬਾਕੀ ਛਕਾਉਣੇ ਨਾ ਕਦੇ, ਫਿਰ ਤਾਂ ਅਸੀਂ ਮੰਨਦੇ ਹਾਂ ਵੀ ਸਾਲ ਬਾਅਦ ਭਾਈ ਇੱਕੋ ਦਿਨ ਅੰਮ੍ਰਿਤ ਛਕਾਉਂਦੇ ਨੇ, ਬਾਕੀ ਗੱਲ ਹੀ ਨਹੀਂ ਕਰਦੇ। ਉਹ ਵੀ ਨਹੀਂ ਕਰਦੇ। ਰੋਜ਼ ਵਿਸਾਖੀ ਹੈ ਜਦੋਂ ਅੰਮ੍ਰਿਤ ਤਿਆਰ ਕਰਦੇ ਨੇ, ਜੇ ਵਿਸਾਖੀ ਮਨਾਉਣਗੇ ਅੰਮ੍ਰਿਤ ਨਹੀਂ ਤਿਆਰ ਕਰ ਸਕਦੇ ਫਿਰ। ਦੋ ਗੱਲਾਂ ਕਿਵੇਂ ਕਰ ਸਕਦੇ ਨੇ? ਰੋਜ਼ ਵਿਸਾਖੀ ਹੈ ਜਦੋਂ ਅੰਮ੍ਰਿਤ ਤਿਆਰ ਹੁੰਦਾ, ਜਾਂ ਤਾਂ ਉਹ ਗੱਲ ਮੰਨਣ, ਵਿਸਾਖੀ ਛੱਡ ਦੇਣ। ਉਹ ਫੈਸਟੀਵਲਾਂ 'ਚ ਧਿਆਨ ਹੈ ਨਾ, ਅਸਲ ਵਿੱਚੋਂ ਧਿਆਨ ਹਟ ਜਾਂਦਾ ਫਿਰ। ਧਰਮ ਧਿਆਨ ਹੋਣਾ ਚਾਹੀਦਾ, ਫੈਸਟੀਵਲ ਧਿਆਨ ਨਹੀਂ ਹੋਣਾ ਚਾਹੀਦਾ। ਇਹ ਤਾਂ ਫੈਸਟੀਵਲ ਧਿਆਨ ਹੈ ਨਾ, ਰੋਜ਼ ਰੋਜ਼ ਇੱਕ ਤੁਰੇ ਰਹਿੰਦੇ ਨੇ, ਆਹ ਫਲਾਣੇ ਦਾ Gurpurb ਹੈ ਜੀ, ਆਹ ਫਲਾਣੇ ਦਾ, ਰੋਜ਼ ਇਹ ਮਨਾਉਂਦੇ ਰਹਿੰਦੇ ਅੰਮ੍ਰਿਤਸਰ। ਇਹ ਸਾਰਾ ਕੁਝ ਕਲਚਰ ਹੀ ਛੱਡ ਹੋਊਗਾ। ਜਿੰਨਾ ਚਿਰ ਕਲਚਰ ਨਹੀਂ ਛੱਡ ਹੁੰਦਾ ਸਾਰਾ, ਓਨਾ ਚਿਰ ਸਿੱਖ ਕਲਚਰ ਨਹੀਂ ਸ਼ੁਰੂ ਹੁੰਦਾ Sikhi ਵਾਲਾ। ਕਿਆ ਗੁਰੂਆਂ ਦੇ ਵੇਲੇ ਕੋਈ ਮਨਾਇਆ ਜਾਂਦਾ ਸੀ? ਦਸਮ ਪਾਤਸ਼ਾਹ ਦੇ ਵੇਲੇ ਪਿਛਲੇ ਗੁਰੂਆਂ ਦਾ ਜਨਮ ਦਿਨ ਹੈ ਕੁਝ, ਪੰਜਵੇਂ ਪਾਤਸ਼ਾਹ ਦਾ ਸ਼ਹੀਦੀ Gurpurb ਕਦੇ ਮਨਾਇਆ? ਸਾਬਤ ਕਰੋ ਗੁਰੂਆਂ ਨੇ। ਤੁਸੀਂ ਕਾਹਤੇ ਮਨਾਉਂਦੇ ਹੋ? ਇਹ ਤਾਂ ਦੁਕਾਨਦਾਰੀ ਹੈ ਇਹਨਾਂ ਦੀ, ਧਿਆਨ ਹਟਾਉਣ ਦੀਆਂ ਗੱਲਾਂ ਹੁੰਦੀਆਂ ਨੇ। ਜਦੋਂ ਧਰਮ ਤੋਂ ਧਿਆਨ ਹਟਾਉਣਾ ਹੋਵੇ ਫਿਰ ਇਹੋ ਜਿਹਾ ਕੁਝ ਸ਼ੁਰੂ ਕਰੀਦਾ ਹੁੰਦਾ। ਇਹ ਤਾਂ ਨੁਕਸਾਨ ਕਰਨ ਵਾਲੀਆਂ ਗੱਲਾਂ ਨੇ ਸਾਰੀਆਂ Sikhi ਦਾ। ਜੇ ਛੱਡਿਆ ਨਾ ਗਿਆ ਹੈ ਤੇ ਧਰਮ ਵੱਲ ਦਾ ਧਿਆਨ ਹੋਣਾ ਹੀ ਨਹੀਂ। ਗੁਰਦੁਆਰੇ ਕੀ ਕਰਨ ਜਾਣਾ ਹੈ? ਤੁਸੀਂ ਗੁਰਦੁਆਰਾ ਪੜ੍ਹੋ, ਜੇ ਮਹਾਨ ਕੋਸ਼ ਪੜ੍ਹੋਗੇ ਨਾ, ਉਹ ਕਹਿੰਦਾ ਗੁਰਦੁਆਰਾ ਇੱਕ ਪਾਠਸ਼ਾਲਾ ਹੈ ਸਾਡੀ, ਸਕੂਲ ਹੈ। ਉਹ ਕੰਮ ਕਰ ਲਿਆ ਗੁਰਦੁਆਰਾ ਸਕੂਲ ਦਾ। ਉਸ ਵੇਲੇ ਜਿਨ੍ਹਾਂ ਕੋਲ ਆਇਆ ਸੀ ਚਾਰਜ, ਉਹ ਵੀ ਸਿੱਖ ਨਹੀਂ ਸੀਗੇ, ਇਹ ਵੀ ਮੰਨਦਾ ਉਹ। ਉਹ ਕਹਿੰਦੇ ਵੀ ਉਹੋ ਜਿਹੇ ਸਿੱਖ ਆਉਣਗੇ ਕਦੇ, ਗੁਰਦੁਆਰੇ ਸਾਂਭਣਗੇ, ਕਰਨਗੇ, ਉਹ ਕਰਨਗੇ, ਇਹੋ ਜਿਹਾ ਕੁਛ ਉਹਨਾਂ ਨੇ ਆਸ ਕਰਦੇ ਸੀ ਲੋਕ ਚੰਗੇ। ਪਰ ਉਹ ਹੁਣ ਆਇਆ ਸਮਾਂ 100 ਸਾਲ ਬਾਅਦ ਜਾ ਕੇ ਆਉਣ ਵਾਲਾ ਹੈ। ਹੁਣ ਥੋੜਾ ਸਭ ਕੁਝ ਛੱਡਣਾ ਪਊਗਾ ਜੋ ਇਹਨਾਂ ਨੇ ਸ਼ੁਰੂ ਕੀਤਾ ਹੋਇਆ। ਇਹ ਰਣਜੀਤ ਸਿੰਘ ਨੇ ਸ਼ੁਰੂ ਕੀਤਾ, ਕਰਵਾਇਆ ਬਾਹਮਣਾਂ ਨਾਲ ਮਿਲ ਕੇ। ਜਿਵੇਂ ਇਹਨਾਂ ਦੇ ਮੰਦਰ ਨੇ, ਉਹ ਜਿਹੇ ਤੁਹਾਡੇ ਗੁਰਦੁਆਰੇ ਬਣਾਤੇ। ਬ੍ਰਹਮ ਗਿਆਨੀਆਂ ਨੇ ਕਦੇ ਕੋਈ ਮੰਦਰ ਨਹੀਂ ਬਣਾਇਆ, ਕੋਈ ਹੈ ਹੀ ਨਹੀਂ। ਇਹ ਜਿਹੜਾ ਬਣਾਤੇ ਮੰਦਰ, ਇਹ ਇੱਕ ਐਸੀ ਬੀਜ ਬੀਜਤਾ ਇਹਨਾਂ ਨੇ, Sikhi ਨੂੰ ਖਤਮ ਕਰਨ ਦਾ ਬੀਜ ਹੈ ਇਹ। ਗੁਰਦੁਆਰਿਆਂ Sikhi ਖਤਮ ਹੁੰਦੀ ਹੈ, Sikhi ਦਾ ਉਲਟ ਪ੍ਰਚਾਰ ਹੋ ਰਿਹਾ ਹੈ। ਇਹ ਸਾਰੇ ਹੀ ਛੱਡਣਾ ਪਊਗਾ। ਗੁਰਦੁਆਰੇ ਜਾਣ ਤੇ ਲੋਕ ਬੰਦ ਕਰਨੇ ਪੈਣਗੇ, ਗੋਲਕ ਬੰਦ ਕਰਨੀ ਪਊਗੀ, ਅਲੱਗ ਇਹ ਕਰਨਾ ਪਊਗਾ ਸਭ ਕੁਝ।
ਜਾਂ ਫਿਰ ਉੱਥੇ Gurmat ਦਾ ਸਹੀ ਪ੍ਰਚਾਰ ਹੋਊ। ਸਹੀ ਤਾਂ ਹੋਣਾ ਨਹੀਂ ਪ੍ਰਚਾਰ। ਇੰਨੇ ਗੁਰਦੁਆਰਿਆਂ ਦੀ ਲੋੜ ਹੀ ਨਹੀਂ। ਇਹ ਤਾਂ ਗਲੀ ਗਲੀ ਗੁਰਦੁਆਰਿਆਂ ਨੂੰ, ਜਿਵੇਂ ਮੰਦਰ ਸੀ, ਮਸਜਿਦਾਂ ਸੀ ਗਲੀ ਗਲੀ। ਉਹ ਤਾਂ ਭੁੱਖੇ ਮੁੱਲਾਂ ਘਰੇ ਮਸੀਤ ਹੈ, ਗਿਆਨ ਵਿਹੂਣਾ ਗਾਵਣ ਗੀਤ। ਭੁੱਖੇ ਮੁੱਲਾਂ ਗਿਆਨ ਵਿਹੂਣੇ ਗੀਤ ਗਾਉਂਦੇ ਨੇ ਹੁਣ। Gurbani ਨੇ ਮਨਾ ਕੀਤਾ ਸੀ, ਗਿਆਨ ਵਿਹੂਣਾ ਗਾਵੇ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਇਹ ਗੱਲ ਕੀਤੀ ਹੈ ਹੁਣ ਇਹਨਾਂ ਨੇ, ਭੁੱਖੇ ਮੁੱਲਾਂ ਘਰੇ ਮਸੀਤ ਵਾਲੇ। ਜਿੰਨੇ Kirtan ਵਾਲੇ ਨੇ ਸਭ ਭੁੱਖੇ। ਕੀ ਕਰਪਸ਼ਨ, ਉਹ ਲੱਖਾਂ ਰੁਪਏ ਲੈਣ ਲੱਗ ਗਏ, ਕੀ ਕੀਤਾ, ਇੰਨੇ ਨੇ Akhand Path ਕਰਾਉਣ ਲੱਗ ਗਏ। ਜਿੰਨਾ ਚਿਰ ਸਾਰਾ ਕੁਝ ਖਤਮ ਨਾ ਹੋਇਆ, ਓਨਾ ਚਿਰ Sikhi ਦੀ ਗੱਡੀ ਅੱਗੇ ਤੁਰਨੀ ਹੋਈ ਨਹੀਂ ਹੈ। ਇਹ ਸਭ ਕੁਝ ਖਤਮ ਕਰਨਾ ਪਊਗਾ ਜੇ ਗੱਡੀ ਅੱਗੇ ਤੋਰਨੀ ਹੈ। ਨਹੀਂ ਤੁਰਨੀ ਗੱਡੀ, ਪ੍ਰੈਕਟੀਕਲ ਨਾਲ ਤੁਰਨੀ ਹੈ। ਸਿੱਖ ਧਰਮ ਸਾਡਾ, ਤੁਸੀਂ ਇਹਦੇ ਨਾਂ ਤੇ ਕੋਈ ਨਹੀਂ ਕਰ ਸਕਦੇ ਪਖੰਡਵਾਦ। ਹੁਕਮ ਨਹੀਂ ਕਰਨ ਦੇਣਾ ਅਸੀਂ। Sikhi ਦੇ ਨਾਂ ਤੇ ਪਖੰਡ ਨਹੀਂ ਕਰਨ ਦੇਣਾ ਅਸੀਂ। ਸਿੱਧੀ ਹੋ ਕੇ ਜੇ ਮੰਨੋ, ਪਹਿਲਾਂ ਜਿਹੜੇ ਕਰਨ ਵਾਲੇ ਨੂੰ ਮੰਨਦੇ ਨੇ, ਸਿੱਖ ਨੇ। ਜਿਹੜਾ Sikhi ਦਾ ਆਗੂ ਬਣਦਾ, ਜੇ ਉਹ ਸਿੱਖ ਹੈ ਹੀ ਨਹੀਂ ਤਾਂ ਉਹਨੂੰ ਆਗੂ ਬਣਨ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਜਿਹੜਾ ਪੜ੍ਹਾ ਹੀ ਨਹੀਂ ਸਕਦਾ, ਭਾਸ਼ਾ ਉਹ ਜਾਣਦਾ ਹੀ ਨਹੀਂ, ਲੈਂਗੁਏਜ ਹੀ ਨਹੀਂ ਜਾਣਦਾ, ਉਹਨੂੰ ਟੀਚਰ ਦੀ ਨੌਕਰੀ ਕਿਵੇਂ ਦੇ ਦੂਗੀ ਸਰਕਾਰ? ਕਿਵੇਂ ਤਨਖਾਹ ਦਿੱਤੀ ਜਾ ਸਕਦੀ ਹੈ ਉਹਨੂੰ? ਇਹ ਕੁਝ ਹੋ ਰਿਹਾ ਸਾਡੇ ਯੂਨੀਵਰਸਿਟੀਆਂ 'ਚ ਪੜ੍ਹਾਈ ਹੋਵੇ, ਹੋ ਰਹੀ ਹੈ ਉੱਥੇ, ਉੱਥੇ ਹੀ ਹੋਵੇ, ਉੱਥੇ ਖੋਜ ਕਰਨ ਇੰਟੈਲੀਜੈਂਟ ਬੰਦੇ, ਉਹਨਾਂ ਨਾਲ ਗੱਲ ਹੋਵੇ, ਉਹ ਦੱਸਣ ਕੀ ਹੈ। ਉੱਥੋਂ ਨੈਟ ਕਿਤਾਬ ਹੈ ਲੋਕਾਂ 'ਚ। ਵਿਸਾਖੀ ਵਾਲੇ ਦਿਨ ਸਾਲ ਬਾਅਦ ਇਹ ਪੌੜ ਤਿਆਰ ਹੋਊਗੀ, ਉਦੋਂ ਜਿਹਨੇ ਤੇ ਸਾਲ ਦੇ ਵਿੱਚ ਜਿਹੜੇ ਪਿੱਛੇ ਤੇ ਟੈਸਟਡ ਆਦਮੀ ਨੇ ਸਾਰੇ, ਜਿਨ੍ਹਾਂ ਨੂੰ ਯੋਗ ਸਮਝਿਆ ਜਾਊਗਾ ਵੀ ਇਹ ਇਹਨਾਂ ਨੂੰ ਪੌੜ ਦਿੱਤੀ ਜਾ ਸਕਦੀ ਹੈ, ਉਹਨਾਂ ਨੂੰ ਦੇ ਦਾਂਗੇ ਬਸ ਸਾਲ ਬਾਅਦ, ਹੋਰ ਕੋਈ ਨਹੀਂ ਦੇ ਸਕਦਾ। ਪੂਰਾ ਟੈਸਟ ਹੋਊਗਾ, ਪੂਰਾ ਉਹਦਾ ਛਾਣਬੀਣ ਹੋਊਗੀ, ਜੇ ਪੂਰੇ ਖਰੇ ਉਤਰਦੇ ਨੇ ਤਾਂ ਉਹਨਾਂ ਨੂੰ ਵਿਸਾਖੀ ਨੂੰ ਪੌੜ ਦੇ, ਬਸ। ਬਾਲਾ ਨਹੀਂ ਦਿੱਤੀ ਜਾ ਸਕਦੀ ਕਿਸੇ ਨੂੰ। ਤੁਸੀਂ ਤੇ ਡਿਗਰੀ ਦੇਣੀ ਹੈ ਉਹਨੂੰ ਐਡੀ ਬੜੀ ਖਾਲਸੇ ਦੀ, ਐਵੇਂ ਦੇਤੀ ਚੱਕ ਕੇ, ਜਿਹਨੂੰ ਮਰਜ਼ੀ ਦੇਈ ਜਾਓ, ਜਿਹਨੂੰ ਮਰਜ਼ੀ ਦੇਈ ਜਾਓ। ਡਿਗਰੀ ਹੈ ਇਹ। Khalsa ਮੈਨੂੰ ਰੂਪ ਹੈ, ਖਾਸ ਕਹਿੰਦੇ ਦਸਮ ਪਾਤਸ਼ਾਹ, ਖਾਸ ਰੂਪ ਨੂੰ ਜਣੇ ਖਣੇ ਨੂੰ ਜਿਹਨੂੰ ਮਰਜ਼ੀ ਆ। ਟੈਸਟ ਇਹ ਹੈ, ਉਹ ਮੁੜ ਕੇ ਘਰ ਨੂੰ ਨਹੀਂ ਜਾ ਸਕਦਾ।
ਮੁੜ ਕੇ ਨਹੀਂ ਜਾ ਸਕਦਾ Khalsa ਫੌਜ ਵਾਲਾ ਆਦਮੀ ਘਰ ਨੂੰ। ਫਿਰ ਉਹ ਤਨ ਮਨ ਧਨ ਕਰਕੇ ਪ੍ਰਚਾਰ 'ਚ ਲੱਗੂਗਾ ਸਾਰੀ ਜ਼ਿੰਦਗੀ, ਲੈ ਨਹੀਂ ਸਕਦਾ ਕੁਝ ਵੀ। ਆ ਜਾਵੇ ਜਿਹਨੇ ਆਉਣਾ, ਘਰ ਨੂੰ ਨਹੀਂ ਜਾ ਸਕਦਾ। ਘਰ ਨੂੰ ਉਹਨੂੰ ਟੈਸਟ ਲੈ ਕੇ 5-4 ਸਾਲ ਅਸੀਂ ਭਾਵੇਂ ਭੇਜ ਦਈਏ ਵੀ ਤੂੰ ਚੱਲ ਹੁਣ ਜਾ ਸਕਦਾ, ਰਹਿ ਸਕਦਾ ਘਰ। 3-3 ਸਾਲ ਨਾਲ ਰੱਖਦੇ ਸੀਗੇ ਬੁੱਢੇ ਦਲ ਦੇ, ਤਾਂ ਅੰਮ੍ਰਿਤ ਛਕਾਉਂਦੇ ਸੀ ਅੱਗੇ। ਐਦਾਂ ਨਹੀਂ ਸੀ ਅੰਮ੍ਰਿਤ ਹਰੇਕ ਨੂੰ ਛਕਾਉਂਦੇ। 3 ਸਾਲ ਨਾਲ ਰਹਿ ਸਾਡੇ, ਪਤਾ ਲੱਗ ਜੂ, ਟੈਸਟ ਹੋ ਜੂ। ਇਹ ਥੋੜੀ ਆ ਵੀ ਆ ਗਿਆ ਆਉਂਦੇ ਨੂੰ ਉਹਨੂੰ ਟੈਸਟ ਲੈ ਲਿਆ। 3 ਸਾਲ ਨਾਲ ਰੱਖਣਾ, ਆਪੇ ਟੈਸਟ ਹੋ ਜੂ। ਸੇਵਾ ਵੀ ਕਰੂਗਾ ਉਹ, ਉਹਦਾ ਸਭ ਕੋ ਆਦਤਾਂ ਸਾਰੀਆਂ ਦਾ ਪਤਾ ਲੱਗ ਜਾਂਦਾ 3 ਸਾਲ ਚ ਆਦਮੀ ਦਾ। ਨੈਸ਼ਨਲ ਲਾਸ ਹੈ, ਆਦਮੀ ਇਕੱਠੇ ਕਰਕੇ ਇੰਨੇ ਦਿਨ ਖਰਾਬ ਕਰਨੇ, ਮੇਲੇ ਲਾਉਣੇ, ਨੈਸ਼ਨਲ ਲਾਸ ਹੈ। ਐਕਸੀਡੈਂਟ ਹੁੰਦੇ ਨੇ, ਆਦਮੀ ਮਰ ਜਾਂਦੇ ਨੇ, ਪੁਲਿਸ ਉੱਥੇ ਤੁਰੀ ਫਿਰਦੀ ਹੈ, ਇੰਨੇ ਲੋਕ ਵਿਹਲੇ ਫਿਰਦੇ ਨੇ, ਲੰਗਰ ਬਰਬਾਦ ਹੁੰਦਾ, ਫਾਇਦਾ ਕੀ ਹੁੰਦਾ? ਕੁਝ ਵੀ ਨਹੀਂ। ਹਾਂ, ਫਾਇਦਾ ਇਹ ਹੁੰਦਾ, ਮੂਰਖ ਬਣਾਤੇ ਤੁਸੀਂ ਲੋਕ। ਤੁਸੀਂ ਜੇ ਚਾਹੁੰਦੇ ਹੋ ਸਰਕਾਰ ਨਾਲ ਟਕਰਾ ਕੇ ਬੰਦੇ ਬਣਾ ਦਿੰਦੇ ਹੋ, ਪ੍ਰੋਬਲਮ ਪੈਦਾ ਕਰਦੇ ਹੋ। ਹਰ ਵਕਤ ਪ੍ਰੋਬਲਮ ਪੈਦਾ ਹੁੰਦੀਆਂ ਨੇ। ਇੱਕ ਪਾਸੇ ਤੁਸੀਂ ਸਰਬੱਤ ਦਾ ਭਲੇ ਦੀ ਸਿੱਖ ਬਣਦੇ ਹੋ, ਇੱਕ ਪਾਸੇ ਸਰਬੱਤ ਦੇ ਭਲੇ ਦੇ ਤੁਸੀਂ ਬੈਰੀ ਹੋਏ ਹੋਏ ਹੋ। ਜਾਂ ਸਰਬੱਤ ਦਾ ਭਲੇ ਤੇ ਪਹਿਰਾ ਦਿਓ ਜਾਂ ਫਿਰ Sikhi ਛੱਡ ਦਿਓ, ਦੋ ਕੰਮ ਨਹੀਂ ਕਰ ਸਕਦੇ। ਸਰਬੱਤ ਦੇ ਭਲੇ ਨੂੰ ਜਿਹੜੇ ਸਮਰਪਿਤ ਨੇ ਲੋਕ, ਉਹ ਮਨਾ ਸਕਦੇ ਨੇ ਵਿਸਾਖੀ, ਉਹ ਆਪਣੀ ਮਨਾ ਲੈਣ, ਦੂਆ ਨਹੀਂ ਮਨਾ ਸਕਦਾ ਕੋਈ। ਦਸਮ ਪਾਤਸ਼ਾਹ ਦੇ ਸਿੱਖ ਜੇ ਅੱਜ ਇਹ ਕਹਿੰਦੇ ਨੇ ਵਿਸਾਖੀ ਮਨਾਉਣ ਵੇਲੇ ਵੀ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਤਾਂ ਇਹ ਉਧਰ ਦੁਸ਼ਮਣ ਨੂੰ ਪਾਣੀ ਪਿਲਾ ਰਿਹਾ ਦਸਮ ਪਾਤਸ਼ਾਹ ਦਾ ਇੱਕ ਪਾਸੇ, ਉਹਨੂੰ ਮੱਲਮ ਦੀ ਡੱਬੀ ਦੇ ਰਹੇ ਨੇ, ਪ੍ਰਚਾਰ ਕਰਦੇ ਹਨ। ਇੱਕ ਪਾਸੇ ਕਹਿੰਦੇ ਹਰਿਆਣਾ ਨੂੰ ਅਸੀਂ ਪਾਣੀ ਨਹੀਂ ਦੇਣਾ। ਇਹ ਦੋਏ ਗੱਲਾਂ ਆਪਾ ਵਿਰੋਧੀ ਨੇ। ਕੀ Guru ਇਹਦੇ ਨਾਲ ਖੁਸ਼ ਹੋਊਗਾ? ਕੀ ਇਹ ਗੱਲਾਂ ਕਹਿਣ ਯੋਗ ਨੇ ਵਿਸਾਖੀ ਤੇ? ਇਹ ਸਾਡੀ Sikhi ਹੈ, ਤਾਂ ਕਰਕੇ ਇਹਨਾਂ ਤੇ ਬੈਨ ਲੱਗਣਾ ਚਾਹੀਦਾ।
ਤੁਸੀਂ ਤਾਂ ਭੜਕਾ ਰਹੇ ਹੋ ਲੋਕਾਂ ਨੂੰ, ਅਰਾਜਕਤਾ ਪੈਦਾ ਕਰ ਰਹੇ ਹੋ, ਲੜਾਈ ਲੜ ਰਹੇ ਹੋ ਤੁਸੀਂ ਸੰਸਾਰੀ, ਆਪਣੀਆਂ ਗਲਤੀਆਂ ਕੀਤੀਆਂ ਤੁਸੀਂ ਆਪ, ਗੱਲ ਕਰ ਰਹੇ ਹੋ ਸਿੱਧੀ ਸਵਾਰਥ ਦੀ। ਤੇ ਜਿਹੜਾ ਹੈਗਾ ਪੁਰਬ ਉਹ ਹੈ ਪਰਮਾਰਥ ਦਾ, ਉਹ ਪਰਮਾਰਥ ਵਿੱਚ ਸਵਾਰਥ ਲਿਆ ਕੇ ਰਲਾਤਾ ਤੁਸੀਂ। ਇਸ ਵਿਸਾਖੀ ਮਨਾਉਣ ਤੋਂ ਕੀ ਥੋੜਿਆ ਤੁਹਾਡਾ? ਹਰ ਇੱਕ ਤੁਸੀਂ ਉਹ ਨਹੀਂ ਲੈ ਸਕਦੇ ਅੱਖਾਂ ਮੀਚ ਕੇ, ਤੁਸੀਂ ਤਾਂ ਅੱਖਾਂ ਮੀਚ ਕੇ ਕਰਦੇ ਹੋ ਸਭ ਕੁਝ। ਅੱਖਾਂ ਮੀਚ ਕੇ ਨਹੀਂ ਅਸੀਂ ਚੱਲ ਸਕਦੇ, ਅੱਖਾਂ ਖੋਲ ਕੇ ਚੱਲਣਾ ਪਊ ਸਾਨੂੰ। ਨਾ ਹਿੰਦੁਸਤਾਨ ਇੱਕ ਕੀਤਾ ਹੈ, ਸਾਰੀ Gurbani ਲਿਆ ਕੇ ਸਾਰੇ ਇੱਕ ਕੀਤੇ ਨੇ। ਤੁਸੀਂ ਡਿਵੀਜ਼ਨ ਕਰ ਰਹੇ ਹੋ ਅਕਾਲੀ, ਉਹ ਕਾਹਦੇ ਵਾਸਤੇ ਕਰ ਰਹੇ ਹੋ? ਹੁਣ ਇਹ ਅੱਜ ਮੈਂ ਇੱਕ ਇੱਕ ਹੋਇਆ ਇੱਥੋਂ ਜੇ ਮੈਂ ਲੈ ਕੇ ਚੱਲਾਂ, ਸਾਰੀ ਵਿਸਾਖੀ ਰੱਦ ਹੋ ਗਈ ਇਹਨਾਂ ਦੀ। ਮੰਨਣਾ ਔਰ ਬਦਲ ਜਾਣਾ ਗੱਲ ਹੋਰ ਹੁੰਦੀ ਹੈ, ਮੰਨ ਲੈਣਾ ਗੱਲ ਹੋਰ ਹੈ, ਬਦਲਣਾ ਗੱਲ ਹੋਰ ਹੈ। ਮੰਨ ਕੇ ਗੱਲ ਨੂੰ ਕਮਾਉਣਾ ਹੋਰ ਗੱਲ ਹੈ, ਮੰਨ ਲੈਣਾ ਹੋਰ ਗੱਲ ਹੈ।